ਸਰਕਾਰ ਵੱਲੋਂ ਮੰਡੀਆਂ ਵਿੱਚ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਕਰਨ ਦਾ ਐਲਾਨ ਕੀਤਾ ਹੋਇਆ ਹੈ, ਪਰ ਅੱਜ ਦੂਜੇ ਪਾਸੇ ਮਾਛੀਵਾੜਾ ਅਨਾਜ ਮੰਡੀ ਵਿੱਚ ਆੜ੍ਹਤੀਆਂ ਨੇ ਖਰੀਦ ਦਾ ਬਾਈਕਾਟ ਦਾ ਐਲਾਨ ਕਰ ਦਿੱਤਾ। ਸੱਚਾ ਸੌਦਾ ਆੜ੍ਹਤੀ ਐਸੋਸੀਏਸ਼ਨ ਮਾਛੀਵਾੜਾ ਦੀ ਮੀਟਿੰਗ ਪ੍ਰਧਾਨ ਮੋਹਿਤ ਕੁੰਦਰਾ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਸਮੂਹ ਆੜ੍ਹਤੀਆਂ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਸਰਕਾਰ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਉਦੋਂ ਤੱਕ ਉਹ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਨਹੀਂ ਕਰਨਗੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਪ੍ਰਧਾਨ ਮੋਹਿਤ ਕੁੰਦਰਾ ਨੇ ਕਿਹਾ ਕਿ ਸਰਕਾਰ ਵੱਲੋਂ ਜੋ ਫਸਲ ਖਰੀਦ ਦਾ ਕਮਿਸ਼ਨ ਹੈ, ਉਹ ਦੋ ਪੁਆਇੰਟ ਪੰਜ ਪ੍ਰਤੀਸ਼ਤ ਪੱਕਾ ਕੀਤਾ ਜਾਵੇ। ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਜਦੋਂ ਤੱਕ ਆੜ੍ਹਤੀ ਹੜਤਾਲ ਤੇ ਹਨ, ਉਦੋਂ ਤੱਕ ਉਹ ਫਸਲ ਮੰਡੀਆਂ ਵਿੱਚ ਵੇਚਣ ਲਈ ਨਾ ਲੈ ਕੇ ਆਉਣ। ਆੜ੍ਹਤੀਆਂ ਵੱਲੋਂ ਮੰਗਾਂ ਸੰਬੰਧੀ ਮਾਰਕੀਟ ਕਮੇਟੀ ਦਫ਼ਤਰ ਦੇ ਅਧਿਕਾਰੀਆਂ ਨੂੰ ਪੱਤਰ ਵੀ ਦਿੱਤਾ ਗਿਆ ਹੈ। ਰਿਪੋਰਟ Jan Kalyan TV ਪੱਤਰਕਾਰ ਹਨੀਸ਼ ਕੌਸ਼ਲ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਸਾਧੂ ਸਿੰਘ ਆ ਜੀ।
ਕਿਹੜੇ ਪਿੰਡ ਤੋਂ ਆਏ ਜੀ?
ਬੇਟੇ ਹੇਡੇ ਤੋਂ ਆਇਆ ਜੀ।
ਬੇਟ ਹੇਡੋਂ ਤੋਂ ਜੀ?
ਹਾਂਜੀ।
ਇਹ ਕਦੋਂ ਦੇ ਆਏ ਤੁਸੀਂ?
ਪਰਸੋਂ ਦੇ ਆਏ ਆ ਜੀ।
ਅੱਛਾ ਜੀ, ਕੀ ਲੱਗ ਰਿਹਾ ਝੋਨਾ ਤੁਹਾਡਾ ਚੱਕ ਨਹੀਂ ਹੋਇਆ ਜੀ ਹਲੇ?
ਚੱਕ ਨਹੀਂ ਜੀ ਹੋਇਆ।
ਕੀ ਕਾਰਨ ਹੈ ਜੀ?
ਕੋਈ ਹੜਤਾਲ ਚੱਲ ਰਹੀ ਆ।
ਠੀਕ ਹੈ ਜੀ।
ਹੜਤਾਲ ਕਰਕੇ ਅਸੀਂ ਤਾਂ ਪਰੇਸ਼ਾਨ ਬਹੁਤ ਹੁੰਦੇ ਆ ਜੀ।
ਅੱਛਾ ਜੀ।
ਵਡੇਰੀ ਉਮਰ ਆ, ਸਾਢੇ ਸਤਾਸੀ ਸਾਲ ਦੀ ਉਮਰ ਆ, ਤੇ ਹੁਣ ਇੱਥੇ ਨਹੀਂ ਬਹਿੰਦੇ ਤਾਂ ਵੀ ਔਖਾ, ਰਾਖੀ ਵੀ ਬੈਠਣਾ ਪੈਂਦਾ ਜੀ।
ਹੂੰ। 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 ਕਿੰਨਾ ਕੁ ਜੀ ਤੁਹਾਡਾ ਇਹ?
ਕਿੰਨੀ ਫਸਲ ਲੈ ਕੇ ਆਏ ਹੋ?
ਇਹ ਤਾਂ ਜੀ ਇਹ ਜੀ ਮੇਰੀ ਤਾਂ ਇੱਕ ਟਰੇਲੀ ਆ, ਬਾਕੀ ਹੋਰਾਂ ਦੀਆਂ ਨੇ।
ਅੱਛਾ ਜੀ।
ਹਾਂਜੀ।
ਸਾਰੇ ਪਰੇਸ਼ਾਨ ਹੋ ਰਹੇ ਆ ਉਰੇ ਬੈਠੇ?
ਕੀ ਕੋਈ
ਅਜੇ ਸਾਰਿਆਂ ਦੇ ਉੱਕਣੇ ਪਈ ਆ ਜੀ, ਇਹ ਤਾਂ ਕੁਛ ਨਹੀਂ ਵਿਕ ਰਹੀ। ਬਾਸਪਤੀ ਤੇ ਵਿਕੀ ਸੀ ਥੋੜ੍ਹੀ ਜਿਹੀ, ਉਹ ਚੱਕੀ ਗਈ ਸੀ।
ਇਹ ਸਰਕਾਰ ਨੂੰ ਕੀ ਅਪੀਲ ਕਰੋਗੇ?
ਸਰਕਾਰ ਨੂੰ ਇਹੀ ਬੇਨਤੀ ਆ ਵੀ ਸਾਡਾ ਝੋਨਾ ਚੱਕਿਆ ਜਾ।
ਉਹਦੀ ਨਾਂ ਕੀ ਹੈ ਤੁਹਾਡਾ?
ਛਿੰਦਰ ਸਿੰਘ ਜੀ।
ਕਿਹੜੇ ਪਿੰਡ ਦੇ ਹੋ?
ਸ਼ੇਰੀਆਂ।
ਇਹ ਫਸਲ ਲੈ ਕੇ ਆਏ ਸੀ?
ਫਸਲ ਲੈ ਕੇ ਆਇਆ ਹੈ।
ਚੱਕੀ ਗਈ ਕਿ ਨਹੀਂ ਫਸਲ?
ਨਾ ਜੀ, ਭਾਵੇਂ ਖੜੀਆਂ ਟਰਾਲੀਆਂ ਭਰੀਆਂ।
ਪਰ ਅੱਜ ਤਾਂ ਇੱਕ ਤਰੀਕ ਤੋਂ ਚੱਕਣ ਦਾ ਸੀਗਾ, ਆੜ੍ਹਤੀ ਹੜਤਾਲ ਤੇ ਚੱਲ ਰਹੇ ਨੇ, ਕੀ ਕਹੋਗੇ?
ਟਰਾਲੀਆਂ ਭਰੀਆਂ ਖੜੀਆਂ ਜੀ।
ਕਾਰਨ ਕੀ ਹੋਇਆ ਵੀ ਨਹੀਂ ਚੱਕੀ ਤੁਹਾਡੀ?
ਕਾਰਨ ਮੈਂ ਇਹਨਾਂ ਦੀ ਹੜਤਾਲ ਕਰੀ ਆੜ੍ਹਤੀ ਦੀ।
ਅੱਛਾ ਜੀ।
ਕੀ ਮੰਗ ਕਰਦੇ ਤੁਸੀਂ ਹੁਣ?
ਹਾਂਜੀ, ਮੰਗ ਅਸੀਂ ਤਾਂ ਕਹਿੰਦੇ ਸਾਡਾ ਮਾਲ ਹੋਇਆ ਤਾਂ ਕਹਿੰਦੇ ਲਿਆਓ ਮਾਲ ਆਉਂਦਾ ਭਰ ਦਾਂਗੇ।
ਕੀ ਮੰਗ ਕਰਦੇ? ਅੱਛਾ ਜੀ।
ਹੈਂ, ਇੱਥੇ ਹੜਤਾਲ ਕਰੀ ਬੈਠੇ ਆ।
ਕਿੰਨੇ ਦਿਨ ਤੋਂ ਇਹ ਤੁਸੀਂ ਆਏ ਹੋ ਉਰੇ?
ਆਏ ਤਾਂ ਆਏ ਤਾਂ ਅੱਜ ਹੀ ਆ।
ਅੱਜ।
ਅੱਜ ਹੀ ਆਏ ਹੋ ਹੈ?
ਅੱਜ ਆਏ।
ਕੀ ਕਹੋਗੇ ਜੀ ਸਰਕਾਰ ਨੂੰ?
ਵੀ ਉਹ ਕਹਿੰਦੇ ਮਾਲ ਬ- ਜਾਂ- ਜਾਂ- ਜਾਂਦਾ ਹੀ ਵਿਕੂਗਾ ਤੇ ਇੱਥੇ ਇੱਥੇ ਹੜਤਾਲ ਕਰੀ ਬੈਠੇ ਆ।
ਮਕਸਦ ਇਹ ਹੈ ਜੀ ਵੀ ਜੋ ਸਾਡੀ ਆੜ੍ਹਤੀ ਐਸੋਸੀਏਸ਼ਨ ਪੰਜਾਬ ਦੀ ਹੰਗਾਮੀ ਮੀਟਿੰਗ ਹੋਈ ਸੀ, ਪਰਸੋਂ ਵੀ ਹੋਈ ਆ, ਉਹਦੇ ਵਿੱਚ ਫੈਸਲਾ ਲਿਆ ਗਿਆ ਕਿ ਜਿੰਨਾ ਚਿਰ ਸਰਕਾਰ, ਚਾਹੇ ਸੈਂਟਰ ਆ ਚਾਹੇ ਪੰਜਾਬ ਆ, ਜਿੰਨਾ ਚਿਰ ਆੜ੍ਹਤੀਆਂ ਦੀਆਂ ਮੰਗਾਂ ਨਹੀਂ ਮੰਨਦੀ, ਉਨਾ ਚਿਰ ਮੰਡੀ ਬੰਦ ਰਹੂਗੀ।
ਕੀ ਕੀ ਮੰਗਾਂ ਜੀ, ਦੱਸ ਦਿਓ ਥੋੜ੍ਹਾ।
ਮੰਗਾਂ, ਸਭ ਤੋਂ ਬੜੀ ਮੰਗ ਤਾਂ ਇਹ ਹੈ ਜੀ, ਜੋ ਸਾਡਾ ਕਮਿਸ਼ਨ ਆ, ਜੋ ਆੜ੍ਹਤੀਆਂ, ਇੱਕ ਆੜ੍ਹਤੀਆ ਆਪਣਾ ਪਰਿਵਾਰ ਚਲਾਉਂਦਾ, ਜੋ ਸਾਡਾ ਕਮਿਸ਼ਨ ਸੀ, ਉਹ ਢਾਈ ਪਰਸੈਂਟ ਤੋਂ ਘਟਾ ਕੇ ਪੰਤਾਲੀ ਛਿਆਲੀ ਰੁਪਏ ਕੁਇੰਟਲ ਕਰ ਦਿੱਤਾ। ਸਾਡੀ ਮੇਨ ਮੰਗ ਹੈ ਕਿ ਜੋ ਸਾਡਾ ਕਮਿਸ਼ਨ ਸਾਨੂੰ ਢਾਈ ਪਰਸੈਂਟ ਤੁਸੀਂ ਦਿੰਦੇ ਹੋ, ਜ਼ਰੂਰ ਦਿਓ। ਪੰਜਾਹ ਕਰੋੜ ਰੁਪਏ ਆੜ੍ਹਤੀਆਂ ਦਾ ਈ ਬੀ ਐਫ ਚ ਐਫ ਸੀ ਆਈ ਨੇ ਰੋਕਿਆ ਜੀ, ਉਹ ਰਿਲੀਜ਼ ਕੀਤਾ ਜਾਵੇ। ਹੋਰ ਬਾਕੀ ਲੇਬਰ ਦੀਆਂ ਕੁਝ ਮੰਗਾਂ ਨੇ ਕਿ ਲੇਬਰ ਯੂਨੀਅਨ ਵੀ ਸਟ੍ਰਾਈਕ ਤੇ ਗਈ ਹੋਈ ਆ ਸਾਡੇ ਦੇ ਨਾਲ। ਸੋ ਸਾਡੀ ਪੰਜਾਬ ਸਰਕਾਰ ਨੂੰ ਮੰਗ ਆ ਕਿ ਸਾਡੀ ਜੋ ਕਮਿਸ਼ਨ ਦੀ ਢਾਈ ਪਰਸੈਂਟ ਵਾਲੀ ਮੰਗ ਆ, ਉਹਨੂੰ ਜਲਦੀ ਤੋਂ ਜਲਦੀ ਪੂਰਾ ਕਰ ਦਿੱਤਾ ਜਾਵੇ।
ਤੁਹਾਡੀ ਕਿਸੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਜਾਂ ਤੁਸੀਂ ਵੀ ਇਸ ਇਸ ਟਾਈਮ ਹੜਤਾਲ ਦੇ ਵਿੱਚ ਹੋ?
ਸਾਡੀ ਜੀ ਪਰਸੋਂ ਮਾਨਯੋਗ ਚੀਫ ਸੈਕਟਰੀ ਸਾਹਿਬ ਨਾਲ ਵੀ ਮੀਟਿੰਗ ਹੋਈ ਆ, ਖੇਤੀਬਾੜੀ ਮੰਤਰੀ ਨਾਲ ਮੀਟਿੰਗ ਹੋਈ ਆ, ਕੱਲ ਮਾਨਯੋਗ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ, ਤਾਂ ਸਾਨੂੰ ਤਾਂ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਕਿ ਤੁਹਾਡੀਆਂ ਅਸੀਂ ਜਲਦੀ ਤੋਂ ਜਲਦੀ ਮੰਗਾਂ ਪੂਰੀਆਂ ਕਰਕੇ ਅਸੀਂ ਸਟ੍ਰਾਈਕ ਤੜਵਾਵਾਂਗੇ। ਸੋ ਸਾਡੀ ਬੇਨਤੀ ਦੁਬਾਰਾ ਤੁਹਾਡੇ ਚੈਨਲ ਨਾਲ ਆ ਕਿ ਸਰਕਾਰ ਜਲਦੀ ਤੋਂ ਜਲਦੀ ਸਾਡੀਆਂ ਮੰਗਾਂ ਪੂਰੀਆਂ ਕਰੀਏ ਤਾਂ ਕਿ ਕਿਸਾਨ, ਅਸੀਂ ਲੇਬਰ ਸਾਰੇ ਕੰਮਾਂ ਤੇ ਲੱਗੀਏ।
ਧਾਨ ਤਾਂ ਆ ਰਿਹਾ ਜੀ ਬਹੁਤ ਜ਼ਿਆਦਾ, ਫਿਰ ਇਸ ਨਾਲ ਕਿਸਾਨਾਂ ਨੂੰ ਵੀ ਮੁਸ਼ਕਲ ਹੋਊਗੀ।
ਮੁਸ਼ਕਿਲ ਕਿਸਾਨਾਂ ਦੇ ਨਾਲ ਸਭ ਤੋਂ ਬੜੀ ਮੁਸ਼ਕਿਲ ਸਾਨੂੰ ਆੜ੍ਹਤੀਆਂ ਨੂੰ ਵੀ ਹੈ ਜੀ। ਸਾਡੇ ਜਿਹੜੇ ਸਾਡਾ ਜੋ ਕਿੱਤਾ ਵਾ, ਅਸੀਂ ਸਾਰੀ ਜ਼ਿੰਦਗੀ ਅਸੀਂ ਇਸ ਸਿਰਫ ਇਹੀ ਦਿਨਾਂ ਨੂੰ ਉਡੀਕਦੇ ਹਾਂ ਕਿ ਜਦੋਂ ਕੰਮ ਚੱਲੂਗਾ, ਅਸੀਂ ਵੀ ਆਪਣੇ ਦੁੱਖ ਸੁੱਖ ਸਾਰੇ ਇਹਨਾਂ ਦਿਨਾਂ 'ਚ ਸ਼ੁਰੂ ਕਰਨੇ ਆ ਜੀ। ਸੋ ਸਭ ਤੋਂ ਬੜੀ ਦਿੱਕਤ ਆ ਕਿਸਾਨ ਭਾਈਚਾਰੇ ਨੂੰ ਆ ਰਹੀ ਆ, ਸਾਨੂੰ ਆ ਰਹੀ ਆ, ਸਾਰੇ ਪੰਜਾਬ ਨੂੰ ਆ ਰਹੀ ਹੈ।
ਅੱਜ ਤੋਂ ਤਰੀਕ ਸ਼ੁਰੂ ਸੀਗੀ, ਹੈ ਨਾ ਜੀ, ਝੋਨੇ ਦੀ?
ਅੱਜ ਤੋਂ ਖਰੀਦ ਸ਼ੁਰੂ ਸੀ ਜੀ ਇੱਕ ਤਰੀਕ ਤੋਂ, ਤੇ ਅਸੀਂ ਤਾਂ ਇਹ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਵੀ ਜੇ ਸ਼ੈਲਰ ਵਾਲੇ ਨਹੀਂ ਮਾਲ ਭਰਦੇ ਤਾਂ ਪੰਜਾਬ ਸਰਕਾਰ ਆਪਣੇ ਲੈਵਲ ਤੇ ਆਪਣੇ ਇੰਸਪੈਕਟਰਾਂ ਥਰੂ ਮਾਲ ਭਰਾਵੇ ਔਰ ਆਪਣੀ ਕਸਟਡੀ 'ਚ ਲਵਾ ਲਵੇ। ਸਾਨੂੰ ਸ਼ੈਲਰ ਵਾਲਿਆਂ ਦੀ ਸਟ੍ਰਾਈਕ ਨਾਲ ਕੋਈ ਦਿੱਕ- ਲੈਣ ਦੇਣ ਨਹੀਂ ਜੀ। ਸਾਨੂੰ ਪੰਜਾਬ ਸਰਕਾਰ ਬਾਰਦਾਨਾ ਦੇਵੇ, ਉਹਨਾਂ ਦੇ ਖਰੀਦ ਅਧਿਕਾਰੀ ਆ ਕੇ ਖਰੀਦ ਕਰਨ, ਅਸੀਂ ਉਹ ਮਾਲ ਭਰ ਕੇ ਪੰਜਾਬ ਸਰਕਾਰ ਆਪਣੀ ਕਸਟਡੀ 'ਚ ਲਾ ਲਵੇ, ਸਾਨੂੰ ਕੋਈ ਇਸ਼ੂ ਨਹੀਂ, ਸਾਡੀ ਸਟ੍ਰਾਈਕ ਦਾ ਕੋਈ ਇਸ਼ੂ ਨਹੀਂ ਜੀ।
ਸਟ੍ਰਾਈਕ ਕਿੰਨੇ ਸਮੇਂ ਲਈ ਹੈ ਜੀ?
ਸਟ੍ਰਾਈਕ ਅਣਮਿੱਥੇ ਸਮੇਂ ਲਈ ਹੈ ਜੀ। ਬਾਕੀ ਅੱਜ ਸਾਡੇ ਮਾਨਯੋਗ ਪੰਜਾਬ ਦੇ ਪ੍ਰਧਾਨ ਵਿਜੇ ਕਾਲੜਾ ਜੀ ਦੀ ਮੀਟਿੰਗ ਚੱਲ ਰਹੀ ਹੈ ਪੰਜਾਬ ਸਰਕਾਰ ਨਾਲ। ਜੇ ਕੋਈ ਨਤੀਜੇ ਆਏ ਕਿਤੇ ਰੁਝਾਨ, ਤੁਹਾਨੂੰ ਜ਼ਰੂਰ ਦੱਸਾਂਗੇ।
ਕਿਸਾਨਾਂ ਨੂੰ ਕੀ ਅਪੀਲ ਹੈ ਜੀ?
ਕਿਸਾਨਾਂ ਨੂੰ ਇਹ ਅਪੀਲ ਆ ਕਿ ਇਹ ਜੋ ਲੜਾਈ ਆ, ਇਹ ਸਾਡੀ ਤੁਹਾਡੀ ਕਿਸੇ ਦੀ ਲੜਾਈ ਨਹੀਂ, ਇਹ ਸਾਰੇ ਪੰਜਾਬ ਦੀ ਲੜਾਈ ਆ। ਸੋ ਜੇ ਆਪਾਂ ਇਕਜੁੱਟ ਰਹਾਂਗੇ ਤਾਂ ਅਸੀਂ ਇਹ ਲੜਾਈ ਨੂੰ ਲੜ ਸਕਦੇ ਹਾਂ। ਧੰਨਵਾਦ ਜੀ।
ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀ, ਉਹ ਸੀਗੀ ਕਿਉਂਕਿ ਅੱਜ ਤੋਂ ਜਿਹੜੀ ਹੈਗੀ ਹੈ ਸਾਨੂੰ ਪੰਜਾਬ ਦੇ ਫੈਡਰੇਸ਼ਨ ਆਫ ਆੜ੍ਹਤੀ ਪੰਜਾਬ ਦੇ ਪ੍ਰਧਾਨ ਵਿਜੇ ਕਾਲੜਾ ਜੀ ਵੱਲੋਂ ਸਟ੍ਰਾਈਕ ਦੀ ਕਾਲ ਕੀਤੀ ਗਈ ਸੀ। ਉਸ ਸੰਬੰਧ ਦੇ ਵਿੱਚ ਅਸੀਂ ਮੀਟਿੰਗ ਕੀਤੀ ਸੀ ਔਰ ਉਸ ਸੰਬੰਧ ਦੇ ਸਾਰੇ ਆੜ੍ਹਤੀਆਂ ਨੇ ਕਨਵੇ ਕੀਤਾ ਸੀ ਕਿ ਅੱਜ ਤੋਂ ਜਿਹੜੇ ਮੰਡੀਆਂ ਦੇ ਵਿੱਚ ਪੂਰਨ ਰੂਪ ਦੇ ਵਿੱਚ ਹੜਤਾਲ ਰੱਖੀ ਜਾਊਗੀ, ਕੋਈ ਮਾਲ ਨਾ ਤੋਲਿਆ ਜਾਊਗਾ, ਨਾ ਲਾਇਆ ਜਾਊਗਾ, ਕਿਉਂਕਿ ਨਾਲ ਲੇਬਰ ਦੀ ਵੀ ਸਟ੍ਰਾਈਕ ਜਿਹੜੀ ਹੈ ਨਾਲ ਚੱਲ ਰਹੀ ਹੈ।
ਇਹਦਾ ਨੁਕਸਾਨ ਤਾਂ ਬਹੁਤ ਹੋਊਗਾ ਜੀ ਕਿਸਾਨਾਂ ਨੂੰ।
ਦੇਖੋ, ਨੁਕਸਾਨ ਤਾਂ ਹੈਗਾ, ਪਰ ਅਸੀਂ ਤਾਂ ਪਿਛਲੇ ਦਿਨਾਂ ਦੇ ਵਿੱਚ ਮੀਟਿੰਗਾਂ ਵੀ ਕਰਕੇ ਆਏ, ਸਰਕਾਰ ਨਾਲ ਵੀ ਕਰਕੇ ਆਏ ਹਾਂ, ਅਧਿਕਾਰੀਆਂ ਨਾਲ ਵੀ ਰੋਜ਼ ਮੀਟਿੰਗ ਹੁੰਦੀ ਹੈ, ਪਰ ਸਰਕਾਰ ਸਿਰਫ ਭਰੋਸੇ ਤੋਂ ਇਲਾਵਾ ਕੋਈ ਐਸੀ ਲਿਖਤੀ ਆਸ਼ਵਾਸਨ ਜਿਹੜਾ ਮੰਗਦੇ ਆ, ਉਹ ਨਹੀਂ ਦਿੱਤਾ ਜਾ ਰਿਹਾ। ਇਸ ਸਮੇਂ ਵੀ ਚੰਡੀਗੜ੍ਹ ਦੇ ਵਿੱਚ ਸਾਡੇ ਪੰਜਾਬ ਪ੍ਰਧਾਨ ਵਿਜੇ ਕਾਲੜਾ ਜੀ ਦੀ ਜਿਹੜੀ ਮੀਟਿੰਗ ਆ, ਪ੍ਰੋਕਿਉਰਮੈਂਟ ਏਜੰਸੀ ਨਾਲ ਚੱਲ ਰਹੀ ਹੈ। ਉਮੀਦ ਕਰਦੇ ਹਾਂ ਸ਼ਾਇਦ ਸ਼ਾਮ ਤੱਕ ਕੋਈ ਹੱਲ ਨਿਕਲੇ। ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਆਪ ਇਸ ਮਸਲੇ ਦੇ ਵਿੱਚ ਪੈ ਕੇ ਇਸ ਮਸਲੇ ਨੂੰ ਜਿਹੜਾ ਹੈਗਾ ਹੱਲ ਕਰਨ, ਕਿਉਂਕਿ ਕਿਸਾਨ ਔਰ ਆੜ੍ਹਤੀਆ, ਮਜ਼ਦੂਰ ਔਰ ਸ਼ੈਲਰ ਵਾਲਿਆਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੈ ਇਸ ਸਮੇਂ ਹੋ ਰਿਹਾ ਹੈ। ਕਿਉਂਕਿ ਅਗਰ ਸਰਕਾਰ ਭਾਅ ਵੀ ਲਾ ਦਿੰਦੀ ਹੈ, ਮਾਲ ਭਰਿਆ ਵੀ ਜਾਂਦਾ, ਪਰ ਉਹ ਚੁਕਾ ਕੇ ਲਾਉਣਾ ਕਿੱਥੇ ਹੈ?
ਇਹ ਸਭ ਤੋਂ ਵੱਡੀ ਸਮੱਸਿਆ, ਕਿਉਂਕਿ ਸਪੇਸ ਅੱਗੇ ਹੈ ਨਹੀਂ। ਜ਼ਰੂਰਤ ਹੈ ਵੀ ਸਪੇਸ ਦਾ ਇੰਤਜ਼ਾਮ ਸਰਕਾਰ ਜਿਹੜਾ ਉਹ ਕਰੇ।
ਅੱਜ ਇੱਕ ਤਰੀਕ ਆ ਜੀ, ਅੱਜ ਤੋਂ ਸ਼ੁਰੂਆਤ ਹੋਣੀ ਸੀਗੀ, ਪਰ ਸਟ੍ਰਾਈਕ ਤੇ ਕਿੰਨੇ ਸਮੇਂ ਲਈ ਸਟ੍ਰਾਈਕ ਚੱਲੇਗੀ?
ਜਿਹੜੀ ਸਟ੍ਰਾਈਕ ਹੈ ਅਣਮਿੱਥੇ ਸਮੇਂ ਦੀ ਹੈ।
ਮਜ਼ਦੂਰ ਵੀ ਨੇ, ਕਿਤੇ ਨਾ ਕਿਤੇ ਬਹੁਤ ਵੱਡਾ ਨੁਕਸਾਨ ਹੋ ਰਿਹਾ ਕਿਸਾਨਾਂ ਨੂੰ ਵੀ, ਮਜ਼ਦੂਰਾਂ ਨੂੰ ਵੀ।
ਬਿਲਕੁਲ ਜੀ, ਜਿਹੜੀ ਇਹ ਵੱਡਾ ਨੁਕਸਾਨ ਸਾਰਿਆਂ ਦਾ ਹੀ ਹੈ, ਕਿਸਾਨਾਂ ਦਾ ਵੀ ਹੈ, ਆੜ੍ਹਤੀਆਂ ਦਾ ਵੀ ਹੈ, ਸ਼ੈਲਰ ਵਾਲਿਆਂ ਦਾ ਵੀ ਹੈ ਔਰ ਮਜ਼ਦੂਰਾਂ ਦਾ ਵੀ। ਜਿਹੜੇ ਪ੍ਰਵਾਸੀ ਮਜ਼ਦੂਰ ਵਿਚਾਰੇ ਬਿਹਾ- ਬਿਹਾਰ ਤੋਂ, ਕੋਈ ਯੂਪੀ ਤੋਂ, ਕਿਤੋਂ ਆ ਕੇ ਇੱਥੇ ਬੈਠਾ ਹੈ ਔਰ ਹੜਤਾਲ ਤੇ ਹੋਣ ਕਾਰਨ ਉਹ ਵੀ ਵਿਚਾਰੇ ਕੰਮ ਨਹੀਂ ਕਰ ਰਹੇ।
ਕੀ ਲੱਗਦਾ ਵੀ ਤੁਹਾਨੂੰ, ਕੀ ਕੋਈ ਕੋਈ ਕੁਝ ਫੈਸਲੇ ਦੀ ਉਮੀਦ ਹੈ? ਕੀ ਲੱਗਦਾ ਕੀ ਆਏਗਾ?
ਨਹੀਂ, ਇਸ ਸਮੇਂ ਵੀ ਦੇਖੋ ਆਪ ਹਮੇ- ਹਮੇਸ਼ਾ ਦੇਖੋ ਭਰੋਸਾ ਤਾਂ ਭਰੋਸਾ ਤਾਂ ਰਹਿ- ਰੱਖਣਾ ਹੀ ਪੈਂਦਾ ਹੈ ਔਰ ਜਿਹੜਾ ਹੈਗਾ ਇਹ ਤਾਂ ਜ਼ਰੂਰੀ ਹੈ। ਇਸ ਤੇ ਹੀ ਕਿ ਆਪਣਾ ਹੈਗਾ ਹੁਣ ਮੀਟਿੰਗ ਵੀ ਚੱਲ ਰਹੀ ਹੈ ਜਿਹੜੀ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਪੰਜਾਬ ਪ੍ਰਧਾਨ ਵਿਜੇ ਕਾਲੜਾ ਜੀ, ਉਹਨਾਂ ਦੀ ਮੀਟਿੰਗ ਜਿਹੜੀ ਇਸ ਸਮੇਂ ਚੱਲ ਰਹੀ ਹੈ ਔਰ ਦੇਖਦੇ ਹਾਂ ਸ਼ਾਮ ਤੱਕ ਸ਼ਾਇਦ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਵੇ, ਕੋਈ ਹੱਲ ਨਿਕਲ ਆਵੇ, ਕਿਉਂਕਿ ਇੱਕ ਵਜੇ ਜਿਹੜੀ ਇਸ ਸਮੇਂ ਖਬਰ ਆਈ, ਇੱਕ ਵਜੇ ਸੀਐਮ ਸਾਹਿਬ ਨੇ ਮੀਟਿੰਗ ਜਿਹੜੀ ਇਸ ਸਮੇਂ ਸੱਦੀ ਹੈ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.